ਇਸਾ ਰੈਡੀ ਸਰ ਪਹਿਲਾ ਨਾਲੋਂ ਜਮੀਨ ਸਬੰਧ ਦਾ ਫਰਕ ਹੈ ਇੱਕ ਤਾਂ ਮੀਡੀਆ ਵੀ esportive ਹੈ ਲੋਕਾਂ ਵੱਲੋਂ ਬਹੁਤ ਪੋਜ਼ਿਟਿਵ ਰਿਸਪੌਂਸ ਹੈ ਔਰ ਲੋਕ ਕੋਰਸ ਨੂੰ ਵੀ ਇਨਫੋਰਮੇਸ਼ਨ ਦੇ ਰਹੇ ਆ ਔਰ ਸਾਡੇ ਜਿਹੜੇ ਡੀਡਿਕਸ਼ਨ ਤੇ ਰੀ ਹੈਬ ਸੈਂਟਰ ਆ ਉਹਨਾਂ ਦੇ ਵਿੱਚ ਵੀ ਆ ਰਿਹਾ ਮੈਂ ਇਸ ਤੋਂ ਪਹਿਲਾਂ ਛਾਰਪੁਰ ਗਿਆ ਸੀ ਛਾਰਪੁਰ ਦੇ ਵਿੱਚ 450 ਪੇਸ਼ੈਂਟਸ ਨੂੰ ਐਡਮਿਟਡ ਹੈ ਔਰ ਸਾਰੇ ਜਿਹੜੇ ਹੈਗੇ ਆ ਇੱਥੇ ਵੀ ਇਸ ਵੇਲੇ ਯੋਗਾ ਕਰਦੇ ਆ ਉਹਨਾਂ ਨੂੰ ਕੋਈ ਨਾ ਕੋਈ ਸਪੋਰਟਸ ਦੀ ਫੈਸਿਲਿਟੀ ਵੀ ਹੈ ਔਰ ਸਕਿੱਲ ਡਿਵੈਲਪਮੈਂਟ ਦਾ ਹੈ ਇਦੇ ਨਾਲ ਕਾਫੀ ਮਤਲਬ ਕਹਾਂਗਾ ਕਿ ਜਿਹੜਾ 네ਗੇਟਿਵ ਟ੍ਰੈਂਡ ਚੱਲਿਆ ਹੋਇਆ ਸੀ ਹੁਣ ਪੋਜ਼ਿਟਿਵ ਵਿੱਚ ਕਨਵਰਟ ਹੋ ਰਿਹਾ ਤੇ ਲੋਕਾਂ ਵੱਲੋਂ ਇਨਫੋਰਮੇਸ਼ਨ ਸਾਨੂੰ ਖੂਬ ਆ ਰਹੀ ਹੈ ਤੇ ਜਿਹੜੇ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਰਹੀਆਂ ਜਿਹੜੀਆਂ ਨਸ਼ਾ ਮੁਕਤ ਕਮੇਟੀਆਂ ਔਰ ਸਾਡੇ ਜਿੰਨੇ ਚੁਣੇ ਹੋਏ ਪ੍ਰਤੀਨਿਧੀ ਉਹ ਵੀ ਤੇ ਜਿਹੜੇ ਬਾਕੀ ਬਹੁਤ ਸਾਰੀਆਂ ਐਨਜੀਓਜ਼ ਵੀ ਉਹਨੂੰ ਸਪੋਰਟ ਕਰ ਰਹੀਆਂ ਬਹੁਤ ਸਾਰੇ ਜਿਹੜੇ ਫਲੈਂਥਰੋਪਿਸਟ ਹੈ ਦਾਨੀ ਸੱਜਣ ਹੈ ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ ਤੇ ਓਵਰਆਲ ਜਿਹੜੀ ਸਾਡੀ ਸਾਰੀ ਕੰਪੇਨ ਹੈ ਇਟਸ ਔਨ ਟਰੈਕ ਤੇ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਬੜੀ ਜਲਦੀ ਜਿਹੜਾ ਹੈਗਾ ਉਹ ਇਸ ਇਹਦੇ ਵਿੱਚੋਂ ਕੱਢ ਕੇ ਇੱਕ 네ਗੈਟਿਵਿਟੀ ਚੋਂ ਕੱਢ ਕੇ ਜੀ ਨਸ਼ੇ ਜਦੋਂ ਨਸ਼ੇ ਕੰਟਰੋਲ ਹੋ ਗਿਆ ਨਾ ਜੀ ਜਿਹੜਾ ਕਿ ਆਲਰੇਡੀ ਬਹੁਤ ਫਰਕ ਪੈ ਗਿਆ ਤੁਹਾਡਾ ਵੀ ਬਾਰਡਰ ਡਿਸਟ੍ਰਿਕਟ ਹੈ ਜੀ ਇੱਥੇ ਤੁਹਾਡੇ ਵੀ ਡਰੋਨ ਵਾਲੀ ਦੂਜੀ ਸਮੱਸਿਆ ਜਿਹੜੇ ਹੈ ਗਿਆ ਪਾਕਿਸਤਾਨ ਤੋਂ ਜਾਂ ਹੋਰ ਜਿਹੜਾ ਨਾਲ ਨੀਬਰਿੰਗ ਸਟੇਟ ਤੋਂ ਉਧਰੋਂ ਵੀ ਜਿਹੜੇ ਨਸ਼ੇ ਵਗਰਾ ਆਣੇ ਮਤਲਬ ਨੇਚਰਲੀ ਜਿਹੜਾ ਆਪਣਾ ਬਾਰਡਰ ਹੈ ਪੋਰਸ ਹੁੰਦਾ ਉਹਦੇ ਵਿੱਚ ਵੀ ਬਾਕੀ ਦੀਆਂ ਜਿਹੜੀਆਂ ਦੂਜੀਆਂ ਸਟੇਟਸ ਵੀ ਆ ਰਹ ਨਸ਼ਾ ਦੀ ਸਪਲਾਈ ਤੇ ਵੀ ਔਰ ਜਿਹੜੀ ਡਿਮਾਂਡ ਰਿਡਕਸ਼ਨ ਹੈ ਉਹ ਚੋਂ ਸਾਡੇ ਸਿਹਤ ਵਿਭਾਗ ਦਾ ਹਾਰਮ ਰਿਡਕਸ਼ਨ ਹੈ ਜਿਹੜੇ ਬੱਚੇ ਸਾਰੇ ਸਾਡੇ ਕੋਲ ਆਉਂਦੇ ਅਸੀਂ ਉਹਨਾਂ ਨੂੰ ਕੱਕਾ ਕਾ ਟੈਸਟ ਕਰ ਸਕਦੇ ਆ ਚਿੱਟੇ ਵਾਲੇ ਨੂੰ ਗੋਲੀਆਂ ਤੇ ਲਗਾ ਸਕਦੇ ਆ ਉਹਨੂੰ ਕਾਲਾ ਪੀਲਾ ਨਹੀਂ ਹੋਏਗਾ ਉਹਨੂੰ ਐਚ ਵੀ ਐਸ ਦੀ ਬਿਮਾਰੀ ਨਹੀਂ ਹੋਏਗੀ ਹੋਰ ਕੋਈ ਜਾਂਦੇ ਬਿਮਾਰੀ ਨਹੀਂ ਰਹਿਣਗੀਆਂ ਦੀ ਇਮਿਊਨਿਟੀ ਲੋ ਹੁੰਦੀ ਹੈ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਕੋਈ ਬਿਮਾਰੀ ਵੀ ਟਾਲਦੀ ਹੈ ਇਹ ਓਵਰ ਆਲ ਬਹੁਤ ਅੱਛਾ ਗੇਨਸ ਹੈ ਜਿਹਦੇ ਵਿੱਚ ਹਾਰਮ ਰਿਡਕਸ਼ਨ ਹੋ ਰਹੀ ਹੈ ਸਟੈਗਮਾ ਰਿਡਕਸ਼ਨ ਹੋ ਰਹੀ ਹੈ ਔਰ ਜਿਹੜੀ ਹੈ ਇਅਰ ਡਿਮਾਂਡ ਰਿਡਕਸ਼ਨ ਵੀ ਹੋ ਰਹੀ ਹੈ ਇਸਪਾਈ ਰਿਡਕਸ਼ਨ ਦਾ ਕੋਸ਼ਿਸ਼ ਕਰ ਰਹੇ ਸਰ ਹੈਲਥ ਸਿਸਟਮ ਨੂੰ ਹੋਰ ਜ਼ਿਆਦਾ ਡਵੈਲਪ ਕਰਨ ਵਾਸਤੇ ਕੀ ਪਾਈਪਲਾਈਨ ਸਿ ਪ੍ਰੋਜੈਕਟ ਹੈਗੇ ਸਰਕਾਰ ਦੇ ਬਹੁਤ سارے ਹੈਗੇ ਜੀ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਫਿਰਨੇ ਕਸੀ ਬਣਾਇਆ ਜਾਓ ਤਾਂ 3.5 ਕਰੋੜ ਲੋਕਾਂ ਨੇ ਲਾਭ ਪਾਇਆ ਅੱਜ ਸਾਡਾ ਯੋਗਾ ਦਾ ਸੀਗਾ ਜੀ ਸਟੇਟ ਲੈਵਲ ਦਾ ਫੰਕਸ਼ਨ ਸੀ ਮੈਂ ਜਲੰਧਰ ਸੀ ਸਿਵਰੇ ਦਮਨਸੂਰੇ 3.5-4 ਵਜੇ ਦਾ ਸ਼ੁਰੂ ਕੀਤਾ ਅੱਜ ਉਹਦੇ ਚ 21000 ਬੰਦੇ ਅੱਜ ਪੰਜਾਬ ਦੇ ਵਿੱਚ ਜਿਹੜੇ ਹੈਗਾ 2.5 ਤੋਂ 2.5 ਲੱਖ ਬੰਦੇ ਰੋਜ਼ ਯੋਗਾ ਕਰਦੇ ਆ ਔਰ 4581 ਸੈਂਟਰ ਜਿਹੜੇ ਸਾਡੇ ਸ਼ਹਿਰਾਂ ਦੇ ਵਿੱਚ ਤੇ 1200 ਪਿੰਡਾਂ ਦੇ ਵਿੱਚ ਤੇ ਅਗਲੇ ਸਾਲ ਤੱਕ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਾਰੇ ਮਹੱਲਿਆਂ ਦੇ ਵਿੱਚ ਕਰਦਾਂਗੇ ਬਿਮਾਰੀ ਦੀ ਰੋਕਥਾਮ ਲਈ ਔਰ ਜਿਹੜੇ ਸਾਡੇ ਮੱਲਾਕਲੇ ਨੇ ਕਹੇ ਉਹਦੇ ਵਿੱਚ ਪਹਿਲਾਂ ਸਾਡੇ ਕੋਲੇ 36 ਟੈਸਟ ਸੀਗੇ ਹੁਣ ਸੀ ਵਧਾ ਦਿੱਤੇ ਉਹਦੇ 38 38 ਤੋਂ 46 ਕਰਤੇ ਉਹਦੇ ਚ ਹੁਣ ਡੈਂਗੂ ਦਾ ਟੈਸਟ ਵੀ ਹੋ ਰਿਹਾ ਇਹ ਪਹਿਲੀ ਵਾਰੀ ਹੈ ਜੀ ਕਿ ਮੱਲਾਕਲੇ ਨੇ ਡੈਂਗੂ ਦਾ ਟੈਸਟ ਹੋਏਗਾ ਕਾਲੇ ਪੀਲੇ ਦੇ ਟੈਸਟ ਹੋਣਗੇ ਦੋਨਾਂ ਦੇ ਵੀ ਐਨ ਸੀ ਦੇ ਔਰ ਜਿਹੜਾ ਐਚ ਆਵੀ ਦਾ ਟੈਸਟ ਹੋ ਰਿਹਾ ਪ੍ਰੈਗਨਸੀ ਦਾ ਟੈਸਟ ਹੋ ਰਿਹਾ ਔਰ ਪ੍ਰੈਗਨਸੀ ਦੀ ਪੂਰੀ ਕੇਅਰ ਕੇ ਚਾਰ ਚੱਕਰ ਜਿਹੜੇ ਹੈਗੇ ਮੱਲਾਕਲੇ ਨੇ ਕਰਨਗੇ ਬੱਚਿਆਂ ਦੀ ਗ੍ਰੋਥ ਦੀ ਮੋਨਿਟਰਿੰਗ ਕਰਨਗੇ ਔਰ ਹੋਰ ਵੀ ਬਹੁਤ ਸਾਰੀਆਂ ਜਿਹਾ ਜਿਹੜੇ ਆਉਣ ਵਾਲੇ ਦਿਨ ਸਾਡਾ ਹੈਗਾ ਵੀ ਜਿਹੜੀ ਅਲਟਰਾਸਾਉਂਡ ਸਰਵਿਸਿਜ਼ ਜੋ ਆਪਣਾ ਤੱਕ ਪਹੁੰਚਾਈਏ ਔਰ ਹੋਰ ਵੀ ਨਵੇਂ ਜਿਹੜੇ ਮਲਕ ਲੈਣੇ ਕਿ ਖੁੱਲਣ ਜਾ ਰਹੇ ਆ 2 ਸਬਾ 200 ਤਾਂ ਹੁਣ ਅਸੀਂ ਖੋਲ ਰਿਹਾ ਜਿਹੜੇ ਅਰਬਨ ਏਰੀਆ ਚ ਫਿਰ ਇਸੇ ਤਰ੍ਹਾਂ ਰੂਰ ਦੇ ਵਿੱਚ ਆਣਗੇ 15ਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਇਸੇ ਤਰ੍ਹਾਂ ਜਿਹੜੇ ਸਾਡੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਆ ਡਾਕਟਰ ਸਾਹਿਬ ਖੜੇ ਰਹਿਣ ਨੂੰ ਪੁੱਛ ਲੋ ਦੁਨੀਆਂ ਸਾਰੀਆਂ ਹਾਲ ਲੱਗਦੀਆਂ ਸੀ ਐਕਸ-ਰੇ ਅਲਟਰਾਸਾਉਂਡ ਦੀ ਆਪਣੇ ਹਸਪਤਾਲ ਚ ਕਿਤੇ ਫੈਸਿਲਿਟੀ ਨਹੀਂ ਇਹ ਨਾਲ ਸੜਕਸ ਰੱਖਿਆ ਪੋਸਟ ਜਿਹੜੀ ਫ੍ਰਿਸ਼ਟੇ ਸਕੀਮ ਹੈ ਇਹ ਦੁਨੀਆ ਦੀ ਬੈਸਟ ਸਕੀਮ ਹੈ ਸਰ ਇਹਨੂੰ ਅਸੀਂ ਜਿਹੜਾ ਤੁਹਾਡੇ ਜਿਵੇਂ ਲੜਾਈ ਹੋਈ ਸੀ ਅਸੀਂ ਉਹਨਾਂ ਵੀ ਇਹਦੇ ਵਿੱਚ ਕਵਰ ਕਰਤਾ ਵੀ ਵਿਕਟਿਮਸ ਆਫ ਵਾਰ ਐਂਡ ਵਿਕਟਿਮਸ ਆਫ ਟੈਰਰਿਸਟ ਵਾਰਸ ਆਪਣਾ ਕਰੇ ਜੇ ਦੰਦੀ ਕੋ ਵਾਰਦਾਤ ਹੋ ਜੇ ਤੇ ਉਹਦਾ ਜਿੰਨਾ ਵੀ ਇਲਾਜ ਹੋਏਗਾ ਉਹ ਸਰਕਾਰ ਕਰਾ ਕੇ ਦੇਗੀ ਇਹ ਇਹ ਕੋਲ ਮਿਲਾ ਕੇ ਜਿਹੜਾ ਹੈਗਾ ਮੈਡੀਕਲ ਕਾਲਜ ਜਿਹੜੇ ਹੈਗੇ ਨਾ ਮੇ ਸਾਡੇ ਹੁਣ 5-6 ਜਾਂਦਾ ਪਾਈਪਲਾਈਨ ਹੈਗੇ ਤੇਨ ਤੇ ਜਿਹੜੇ ਇਮੀਡੀਏਟਲੀ ਫਾਰਮਟ ਤੇ ਔਰ ਇੰਨੇ ਕਿ ਨੰਬਰ ਜਿਹੜਾ ਹੈਗਾ ਉਹ ਪ੍ਰਾਈਵੇਟ ਹੈ ਉਹਨਾਂ ਦੇ ਕੋਲਾਬੋਰੇਸ਼ਨ ਨਾਲ ਸੋ ਓਵਰਆਲ ਅਸੀਂ ਪਹਿਲਾਂ ਤਾਂ ਇੱਕ ਬੜਾ ਸਾਡੇ ਕੋਲ ਡਿਵੈਲਪੀਡਡ ਸਟਰਕਚਰ ਸੀਗਾ ਉਹਦੇ ਵਿੱਚ ਕਾਫੀ ਇੰਪਰੂਵਮੈਂਟਸ ਕੀਤੀਆਂ ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਕਰਾਂਗੇ ਆ ਅੱਜਕੱਲ ਮੇਰਾ ਜਿਹੜਾ ਸਕੂਪ ਦਾ ਮਕਸਦ ਜੁੱਧ ਨਸ਼ੀ ਵਿਰੋਧ ਦੇ ਨਾਲ ਨਾਲ ਜਿਹੜੀਆਂ ਤੁਹਾਡੀਆਂ ਵਾਟਰ ਵਾਰਮ ਤੇ ਵੈਕਟਰ ਬੋਲ ਸੀਜ਼ਨ ਦਾ ਮੱਛੀਆਂ ਮੱਛਾਂ ਨਾਲ ਹੋਰ ਬੜੀਆਂ ਕਰਦੇ ਪਾਣੀ ਨਾਲ ਹੋਰ ਬੜੀਆਂ ਔਰ ਬਰਸਾਤ ਦਾ ਜਿਹੜਾ ਸੀਜ਼ਨ ਆਣਾ ਤੇ ਉਹਦੇ ਵਿੱਚ ਵੀ ਡੈਂਗੀ ਦੇ ਕੇਸਸ ਹੁੰਦੇ ਆ ਚਿਕਨ ਗੁਣੀਆਂ ਦੇ ਹੁੰਦੇ ਆ ਮਲੇਰੀਆ ਦੇ ਹੁੰਦੇ ਆ ਡਾਇਰੀਆ ਕੋਲਰਾ ਔਰ ਹਪੋਟੈਕਸ ਇਹ ਵੀ ਹੁੰਦਾ ਪਾਣੀ ਦਾ ਉਹ ਤੇਰਾ ਉਹ ਸਾਰਾ ਰਿਵਿਊ ਕਰਨਾ ਬੈਠ ਕੇ ਉਹਦੇ ਵਾਸਤੇ ਜਿਹੜੀ ਸਟਰੈਟਜੀ ਆ ਸੀ ਪਹਿਲਾਂ ਸਾਡੇ ਸਿਰਫ ਇੱਕ ਬਲੀਡਿੰਗ ਚੈੱਕ ਹੁੰਦੇ ਸੀ ਕਿਤੇ 15 ਕਿਤੇ 20 ਕਿਸੇ ਡਿਸਟ੍ਰਿਕਟ ਚ ਬੱਚੇ ਹੁੰਦੇ ਸੀ ਹੁਣ ਅਸੀਂ ਮਤਲਬ ਸੈਕੰਡਰੀ ਦੀ ਗੰਟੀ ਜਿਹੜਾ ਚਾਰਪਰਤਾ ਮੈਂ ਹੋਣੀ ਚੈੱਕ ਕਰਕੇ ਆ 1200 ਦੇ ਕਲੀਅਰ ਜੜੀਆਂ ਹੈਗੀਆਂ ਉਹ ਆਸ਼ਾ ਵਰਕਰਸ ਤੇ 1100 ਦੇ ਕਲੀਅਰ ਜੜੇ ਨਰਸਿੰਗ ਸਟੂਡੈਂਟਸ ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇ ਦਿੱਤੀ ਹੁਣ ਸਕੂਲ ਖੁੱਲ ਜਾਣੇ ਆ ਇਦਾਂ ਸਪੂਟ ਕੋਲ ਦੇ ਸਾਰੇ ਟੀਚਰਸ ਨੂੰ ਟ੍ਰੇਨਿੰਗ ਦੇਣੀ ਆ ਆਪਣੇ ਟੈਂਕੂ ਕਿੱਥੇ ਹੁੰਦਾ ਕਿੱਦਾਂ ਹੁੰਦਾ ਕੂਲਰ ਕਿੱਥੇ ਹੁੰਦਾ ਪੈਸ਼ੀ ਦੀ ਟਲੇਸ਼ ਹੁੰਦਾ ਰੀਨੀ ਚੰਦਿਰ ਰੈਸਟਵਾਰਡ ਵਾਲੀ ਔਰ ਜਿਹੜਾ ਪਾਛਿਆਂ ਨੇ ਟੋਨੇ ਰੱਖਦੇ ਆ ਜਿਹੜੀ ਕੰਸਟ੍ਰਕਸ਼ਨ ਸਾਈਟ ਤੇ ਆ ਜਿਹੜੇ ਕੰਟੇਨਰਸ ਚੈੱਕ ਕਰਦੇ ਆ ਇਹ ਸਾਰੇ ਇਹਦੇ ਨਾਲ ਸਾਡਾ ਪਿਛਲੀ ਵਾਰੀ 50% ਰਿਡਕਸ਼ਨ ਹੋਈ ਸੀ ਇਸ ਵਾਰੀ ਇਸੇ ਪਿਛਲੇ ਹਫ਼ਤੇ ਤੋਂ ਵੀ ਬਿਹਤਰ ਹੈ ਸੋ ਸਾਡਾ ਟਾਰਗੇਟ 1780 ਸੀ ਸਰ ਉਹ ਜਗਾ ਜਿਹੜੀ ਕੱਟੀ ਆ ਰਹੀ ਹੁੰਦੀ ਜੀ ਉਹਦੀ ਵੀ ਕਾਫੀ ਸਟੋਟੇਜ ਹੈ ਇੱਕ ਹਜ਼ਾਰ ਡਾਕਟਰਾਂ ਦੀ ਸਾਡੇ ਜਿਹੜੀ ਰਹੀ ਹੈ ਉਹ ਪ੍ਰੋਸੈਸ ਕੰਪਲੀਟ ਹੋ ਗਿਆ ਉਹਨਾਂ ਦੀ ਜਿਹੜੇ ਆ ਗਿਆ ਸਰਟੀਫਿਕੇਟ ਵੈਰੀਫਿਕੇਸ਼ਨ ਸਟਾਫ ਨਰਸ ਦੀ ਭਰਤੀ ਜਿਹੜੇ ਬਾਕੀ ਸਾਰੇ ਜਿੰਨਾ ਵੀ ਪੈਰਾਮੈਡੀਕਸ ਆ ਉਹਨਾਂ ਸਾਰਿਆਂ ਦੀ ਜਿਹੜੀ ਭਰਤੀ ਆ ਉਹ ਇਨ ਦਾ ਪਾਈਪਲਾਈਨ ਹੈ ਜੀ ਡਾਕਟਰ ਜੁਆਇਨ ਕਰ ਜਾਣਗੇ ਅਮਰਕਲ ਇੱਕ ਨੂੰਨੇ ਦੇ ਵਿੱਚ ਵਿੱਚ 3 ਮਹੀਨੇ ਤੇ ਬਾਕੀ ਪੈਰਾਮੈਟਿਕਸ ਵੀ ਉਹ ਕੋਲ ਨੇ ਸਾਰੇ ਆ ਗਏ ਸਰ ਆਊਟਸੋਰਸ ਕਰਮਚਾਰੀਆਂ ਵਾਸਤੇ ਕੋਈ ਪਲਾਨ ਤੁਹਾਡਾ ਆਊਟਸੋਰਸ ਕਰਮਚਾਰੀਆਂ ਵਾਸਤੇ ਜਿਹੜੇ 10 ਸਾਲ ਤੋਂ ਪੁਰਾਣੇ ਆ ਅਸੀਂ ਕਰ ਰਹੇ ਆ ਜੀ ਉੱਥੇ ਜੋ ਗਵਰਨਮੈਂਟ ਦੀ ਪਾਲਸੀ ਬਣਾਈ ਆ ਇੱਕ ਤਾਂ ਅਸੀਂ ਉਹਨਾਂ ਨੂੰ ਜਿਹੜੀ ਮਿਨਿਮਮ ਵੇਜਸ ਆ ਉਹਦੇ ਵਿੱਚ ਕਪਟ ਕੀਤੀ ਆ ਉਹਨਾਂ ਨੂੰ ਕਟੋ-ਕਟ ਜਿਹੜੇ ਆ ਗਿਆ ਉਹ ਬੀਸੀ ਰੇਟ ਤੇ ਪੈਸੇ ਮਿਲਣਗੇ ਪਰ ਉਹਨਾਂ ਉਸ ਤੋਂ ਵੀ ਘੱਟ ਦਿੰਦੇ ਸੀ ਆਹ ਵੀ ਇਸ ਤੋਂ ਸવાય ਜਿਹੜਾ ਜਿਹੜੇ ਬੰਦੇ ਪੁਰਾਣੇ ਆ ਜਿਹੜੇ ਬਹੁਤ ਦਿਨ ਤੋਂ ਲੱਗੇ ਹੋਏ ਆ ਜਿਹੜੇ ਕੰਟਰੈਕਟ ਤੇ ਆਊਟਸੋਰਸਿੰਗ ਵਾਲੇ ਵਾਸਤੇ ਨੇ ਤੇ ਲੇਕਿਨ ਉਹਦੇ ਵਾਸਤੇ ਜਿਹੜੇ ਆਊਟਸੋਰਸ ਵਾਲੇ ਆ ਅਸੀਂ ਉਹਨਾਂ ਨੂੰ ਵੀ ਐਕਸਪੀਰੀਅੰਸ ਦਾ ਜਿਹੜਾ ਸਰਟੀਫਿਕੇਟ ਦੇ ਰਹੇ ਆ ਉਹਨਾਂ ਨੂੰ ਜਿਹੜੇ ਨਰਸਰਸ ਆ ਜਾਂ ਹੋਰ ਜਿਹੜੇ ਆ ਗਿਆ ਉਹ ਆਪਣਾ ਜਦੋਂ ਕੋਈ ਟੈਸਟ ਹੁੰਦਾ ਉਹਦੇ ਵਿੱਚ ਉਹਨਾਂ ਨੂੰ 10 ਨੰਬਰ ਅਕਸਰ ਮਿਲਦਾ ਤੇ ਇੱਕ ਨੰਬਰ ਉਹਨਾਂ ਨੂੰ ਹਰ ਸਾਲ ਇਸ ਤਰ੍ਹਾਂ ਕਰ ਕਰਾਉਂਗਾ